ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਤੇ ਬੜਾ ਹੀ ਨਿੱਘਾ ਸਵਾਗਤ ਹੈ। ਕੁਝ ਦਿਨਾਂ ਤੋਂ ਮੇਰੀ ਤੁਸੀਂ ਦੇਖ ਰਹੇ ਹੋ ਨਿਟਿੰਗ ਦੀ ਵੀਡੀਓ ਨਹੀਂ ਪੈ ਰਹੀ। ਕਿਉਂ ਨਹੀਂ ਪੈ ਰਹੀ? ਕਿਉਂਕਿ ਮੇਰੀ ਸਿਹਤ ਕੁਝ ਠੀਕ ਨਹੀਂ ਚੱਲ ਰਹੀ। ਪਰ ਤੇ ਕੀ ਡਾਇਗਨੋਸ ਹੁੰਦਾ ਤੇ ਕੀ ਆਂਦਾ, ਉਹ ਸਾਰਾ ਕੁਝ ਮੈਂ ਤੁਹਾਨੂੰ ਅੱਗੇ ਅੱਗੇ ਅਪਡੇਟ ਕਰਦੀ ਰਹੂੰਗੀ, ਠੀਕ ਹੈ। ਤੇ ਕੀ ਪ੍ਰੋਬਲਮ ਹੋਈ ਹੈ ਮੈਨੂੰ ਕਿ ਮੇਰੇ ਨਾ ਪੇਟ 'ਚ ਹਲਕਾ ਹਲਕਾ ਦਰਦ ਹੋਇਆ ਕੁਝ ਕੁ ਦਿਨਾਂ ਤੋਂ ਹੀ, ਤੇ ਇਸ ਤੋਂ ਬਾਅਦ ਥੋੜ੍ਹਾ ਪੇਟ ਫੁੱਲਣਾ ਸ਼ੁਰੂ ਹੋ ਗਿਆ। ਤੇ ਜਿੱਦਾਂ ਹੀ ਪੇਟ ਫੁੱਲਣਾ ਸ਼ੁਰੂ ਹੋਇਆ ਤੇ ਥੋੜ੍ਹਾ ਹਲਕਾ ਦਰਦ ਹੋਇਆ, ਤੇ ਪਹਿਲਾਂ ਤਾਂ ਇਹੀ ਸੋਚਿਆ ਕਿ ਪਤਾ ਨਹੀਂ ਵੀ ਕੀ ਹੈ। ਤੇ ਫਿਰ ਉਸ ਤੋਂ ਬਾਅਦ ਮੈਂ ਡਾਕਟਰ ਨੂੰ ਦਿਖਾਇਆ, ਉਹਨਾਂ ਨੇ ਕਿਹਾ ਕਿ ਵਾਇਰਲ ਵਗੈਰਾ ਹੋ ਸਕਦਾ, ਤੇ ਉਹਨਾਂ ਨੇ ਮੈਡੀਸਨ ਦੇ ਦਿੱਤੀ। ਪਰ ਉਸ ਮੈਡੀਸਨ ਨਾਲ ਥੋੜ੍ਹਾ ਜਿਹਾ ਫਰਕ ਪਿਆ। ਉਸ ਤੋਂ ਬਾਅਦ ਮੈਂ ਕਰਵਾਇਆ ਅਲਟਰਾਸਾਊਂਡ, ਤੇ ਅਲਟਰਾਸਾਊਂਡ ਕਰਵਾਇਆ ਤਾਂ ਉਸ ਦੇ ਵਿੱਚ ਆਇਆ ਅਸਾਈਟਸ। ਤੇ ਜਿਹੜਾ ਅਸਾਈਟਸ ਆਇਆ, ਉਹਦਾ ਕਹਿੰਦੇ ਵੀ ਕੀ ਕਾਰਨ ਹੋ ਸਕਦਾ, ਉਹ ਅੱਗੇ ਫਰਦਰ ਇਨਵੈਸਟੀਗੇਸ਼ਨਸ ਹੋਣਗੀਆਂ। ਮੈਂ ਇਹ ਵੀਡੀਓ ਤੁਹਾਨੂੰ ਤਾਂ ਬਣਾ ਰਹੀ ਹਾਂ ਕਿ ਤੁਸੀਂ ਅਗਰ ਤੁਹਾਨੂੰ ਇੱਦਾਂ ਛੋਟੀ ਜਿਹੀ ਕੋਈ ਪ੍ਰੋਬਲਮ ਹੋਵੇ ਤਾਂ ਤੁਸੀਂ ਉਹਨੂੰ ਇਗਨੋਰ ਨਾ ਕਰੋ ਤੇ ਉਹਨੂੰ ਅੱਗੇ ਚੰਗੀ ਤਰ੍ਹਾਂ ਦਿਖਾ ਸਕੋ। ਤੇ ਮੈਂ ਪੂਰਾ ਤੁਹਾਨੂੰ ਡੇ ਬਾਈ ਡੇ ਜਿਸ ਤਰ੍ਹਾਂ ਜਿਸ ਤਰ੍ਹਾਂ ਮੈਂ ਆਪਣੀ ਇਨਵੈਸਟੀਗੇਸ਼ਨ ਕਰਾਉਂਗੀ, ਸਾਰੀ ਹੀ ਤੁਹਾਨੂੰ ਡੇ ਬਾਈ ਡੇ ਪਾਉਣ ਦੀ ਕੋਸ਼ਿਸ਼ ਕਰੂੰਗੀ। ਹਾਂ, ਇਹ ਹੋ ਸਕਦਾ ਕਿ ਆਵਾਜ਼ ਮੇਰੀ ਥੋੜ੍ਹੀ, ਕਿਉਂਕਿ ਇੰਨੀ ਉੱਚੀ ਰਿਕਾਰਡ ਨਾ ਹੋਵੇ ਤੇ ਵੀਡੀਓ ਵੀ ਮੇਰੇ ਤੋਂ ਚੰਗੀ ਤਰ੍ਹਾਂ ਐਡਿਟ ਨਹੀਂ ਹੋਏਗੀ, ਉਹਦੇ ਲਈ ਸਾਰਿਆਂ ਦੇ ਲਈ ਇਹ ਗੱਲਾਂ ਨੂੰ ਤੁਸੀਂ ਇਗਨੋਰ ਕਰਿਓ, ਠੀਕ ਹੈ। ਤੇ ਹੁਣ ਜਦੋਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਕਰਵਾਇਆ ਅਲਟਰਾਸਾਊਂਡ, ਤੇ ਅਲਟਰਾਸਾਊਂਡ ਦੇ ਰਿਪੋਰਟ ਦੇ ਵਿੱਚ ਆਇਆ ਹੈਗਾ ਕਿ ਅਸਾਈਟਸ ਹੈ, ਪਲੱਸ ਅਸਾਈਟਸ ਜਿਹੜਾ ਆਇਆ ਉਹ ਆਇਆ ਮੋਡਰੇਟ, ਮੀਨਸ ਕਿ ਤੁਸੀਂ ਦੂਜੇ ਗ੍ਰੇਡ ਦਾ ਕਹਿ ਸਕਦੇ ਹੋ। ਤੇ ਉਸ ਦੇ ਨਾਲ ਹੀ ਜਿਹੜਾ ਲੀਵਰ ਆਇਆ ਫੈਟੀ ਔਰ ਛੋਟਾ ਜਿਹਾ ਫਾਈਬਰਾਇਡ ਆਇਆ। ਤੇ ਇਹ ਸਾਰਿਆਂ ਤੋਂ ਬਾਅਦ ਹੁਣ ਡਾਕਟਰਸ ਕਹਿ ਰਹੇ ਨੇ ਕਿ ਅੱਗੇ ਫਰਦਰ ਇਨਵੈਸਟੀਗੇਸ਼ਨ ਕਰਵਾਉਣੀ ਪਏਗੀ, ਕਿਉਂਕਿ ਜਿਹੜਾ ਪੇਟ 'ਚ ਪਾਣੀ ਆਉਣਾ ਉਹ ਖਤਰਨਾਕ ਹੁੰਦਾ ਹੈ। ਤੇ ਇਹਦਾ ਕੀ ਕਾਰਨ ਹੋਣਾ, ਇਹਦੇ ਲਈ ਅੱਗੇ ਇਨਵੈਸਟੀਗੇਟ ਹੋਊਗਾ। ਤੇ ਉਹ ਜਿਸ ਤਰ੍ਹਾਂ ਜਿਸ ਤਰ੍ਹਾਂ ਇਨਵੈਸਟੀਗੇਟ ਹੁੰਦੇ ਰਹਿਣਗੇ, ਉੱਦਾਂ ਉੱਦਾਂ ਮੈਂ ਤੁਹਾਨੂੰ ਦੱਸਦੀ ਰਹੂੰਗੀ। ਤੇ ਵੀਡੀਓ ਵੀ ਕੋਸ਼ਿਸ਼ ਕਰੂੰਗੀ ਕਿ ਡੇਲੀ ਹੀ ਤੁਹਾਨੂੰ ਇਸ ਦੇ ਬਾਰੇ ਜਿੱਦਾਂ ਜਿੱਦਾਂ ਮੇਰੀ ਸਿਹਤ ਅਲਾਉ ਕਰੂਗੀ, ਮੈਂ ਤੁਹਾਨੂੰ ਡੇਲੀ ਹੀ ਅਪਲੋਡ ਕਰਦੀ ਰਹੂੰਗੀ, ਅਗਰ ਤੁਹਾਨੂੰ ਇਹ ਪਸੰਦ ਆਈ ਤਾਂ। ਤੇ ਹੁਣ ਜਿਸ ਤਰ੍ਹਾਂ ਇਨਵੈਸਟੀਗੇਸ਼ਨ ਅੱਗੇ ਹੋ ਰਹੀਆਂ ਹੋਈਆਂ ਨੇ, ਉਹ ਪਹਿਲਾਂ ਤਾਂ ਉਹਨਾਂ ਨੇ ਮੈਨੂੰ ਹੁਣ ਸੀਟੀ ਕਿਹਾ। ਆ ਦੇਖੋ, ਮੇਰਾ ਪੇਟ ਇਹ ਇਸ ਤਰ੍ਹਾਂ ਹੋ ਗਿਆ ਸੀ, ਕੁਛ ਇਹਦੀ ਕੰਡੀਸ਼ਨ ਇੱਦਾਂ ਹੋ ਗਈ ਸੀ ਵੀ ਪਾਣੀ ਭਰਨ ਤੋਂ ਬਾਅਦ ਇਹ ਇੱਦਾਂ ਦਾ ਆ। ਆਹ ਦੇਖੋ, ਤੁਸੀਂ ਕਹਿ ਸਕਦੇ ਹੋ ਕੋਈ ਇੰਨੀ ਜ਼ਿਆਦਾ ਪ੍ਰੋਬਲਮ ਵੀ ਨਹੀਂ ਸੀ, ਪਰ ਫਿਰ ਵੀ ਥੋੜ੍ਹਾ ਬਹੁਤਾ ਹੋਇਆ ਹੋਇਆ ਸੀ, ਠੀਕ ਹੈ। ਇਹ ਇੱਦਾਂ ਦਾ ਪੇਟ ਦਾ ਹਾਲ ਮੇਰਾ ਹੋ ਗਿਆ ਸੀ, ਹੋਇਆ ਹੋਇਆ ਤੇ ਮੀਨਸ ਤੁਸੀਂ ਕਹਿ ਸਕਦੇ ਹੋ ਵੀ ਥੋੜ੍ਹਾ ਬਹੁਤਾ, ਇੰਨੀ ਮੇਰੇ ਕੋਈ ਪੇਨ ਵੀ ਨਹੀਂ ਰਹਿੰਦੀ, ਥੋੜ੍ਹਾ ਬਹੁਤਾ ਜਿਸ ਤਰ੍ਹਾਂ ਉੱਠਦੀ ਹਾਂ ਤਾਂ ਹੀ ਦਰਦ ਹੁੰਦੀ ਹੈ, ਹੋਰ ਕੋਈ ਇੰਨੀ ਪ੍ਰੋਬਲਮ ਵੀ ਨਹੀਂ ਹੈ, ਠੀਕ ਹੈ। ਤੇ ਇਸ ਤੋਂ ਬਾਅਦ ਫਿਰ ਹੁਣ ਡਾਕਟਰਸ ਨੇ further blood investigation plus CT ਕਿਹਾ, ਤਾਂ ਸੀਟੀ ਕਰਵਾਉਣ ਅਸੀਂ ਅੱਜ ਜਾਵਾਂਗੇ, ਫਿਰ ਉਹਦੀ ਰਿਪੋਰਟ ਕੱਲ੍ਹ ਦੀ ਵੀਡੀਓ 'ਚ ਮੈਂ ਤੁਹਾਨੂੰ ਦੱਸ ਦੇਵਾਂਗੀ। ਤੇ ਬਾਕੀ ਬਲੱਡ ਦੀ ਇਨਵੈਸਟੀਗੇਸ਼ਨ ਹੋਣਗੀਆਂ, ਉਹਦੀ ਵੀ ਰਿਪੋਰਟ ਦੀ ਵੀ ਤੁਹਾਨੂੰ ਮੈਂ ਕੱਲ੍ਹ ਨੂੰ ਅਪਡੇਟ ਕਰ ਦੂੰਗੀ ਕਿ ਕੀ ਆਇਆ। ਉਸ ਤੋਂ ਬਾਅਦ ਜਿਹੜਾ ਇਹ ਫਲੂਇਡ ਹੈ ਮੇਰੇ ਪੇਟ 'ਚ, ਤੁਸੀਂ ਕਹਿ ਸਕਦੇ ਹੋ ਪਾਣੀ ਭਰਿਆ, ਇਹਦਾ ਟੈਸਟ ਹੋਏਗਾ। ਤੇ ਇਹਦਾ ਟੈਸਟ ਕਿੱਦਾਂ ਹੋਏਗਾ, ਕਿਵੇਂ ਹੋਊਗਾ, ਕੀ ਹੋਊਗਾ, ਉਹ ਵੀ ਸਾਰਾ ਮੈਂ ਤੁਹਾਨੂੰ ਅੱਗੇ ਅੱਗੇ ਵੀਡੀਓ ਅਪਲੋਡ ਕਰਦੀ ਰਹੂੰਗੀ। ਤਾਂ ਅੱਜ ਦੀ ਵੀਡੀਓ 'ਚ ਇੰਨਾ ਹੀ, ਫਿਰ ਮਿਲਦੇ ਹਾਂ ਕੱਲ੍ਹ ਇੱਕ ਨਵੀਂ ਵੀਡੀਓ ਦੇ ਨਾਲ।